ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਪੰਜਾਬ ਦੇ ਸਿਆਸੀ ਸਮੀਕਰਨ ਬਦਲੇ ਨੇ ਚੋਣ ਨਤੀਜਿਆਂ ਨੇ। ਚਾਰ ਜ਼ਿਮਨੀ ਚੋਣਾਂ ਦੇ ਨਤੀਜੇ ਆਏ ਨੇ, ਤਿੰਨ ਦੇ ਉੱਤੇ ਝਾੜੂ ਜਿੱਤਦਾ ਹੈ, ਇੱਕ ਤੇ ਹੱਥ ਪੰਜੇ ਨੂੰ ਮੈਂਡੇਟ ਮਿਲਦਾ ਹੈ। congress ਦੇ ਹੱਥ ਇੱਕ ਸੀਟ ਆਉਣੀ, ਪਰ ਦੋ ਅਹਿਮ ਸੀਟਾਂ ਹਾਰ ਜਾਂਦੀ ਹੈ congress, ਜਿਨ੍ਹਾਂ ਦੇ ਵਿੱਚੋਂ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਹੈ। ਇਹ ਦੋ ਸੀਟਾਂ ਹਾਰਨਾ congress ਦੇ ਅੰਦਰੂਨੀ ਸਮੀਕਰਨ ਬਦਲ ਰਿਹਾ ਹੈ। ਦੂਜੇ ਪਾਸੇ ਅਕਾਲੀ ਦਲ ਦਾ ਚੋਣ ਮੈਦਾਨ ਦੇ ਵਿੱਚ ਨਾ ਆਉਣਾ bjp ਦੀ ਸਿਆਸਤ ਦੇ ਲਈ ਪੰਜਾਬ ਦੇ ਵਿੱਚ ਵੱਡਾ ਖਤਰਾ ਬਣਿਆ। ਇਸ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਜੀ ਮੌਜੂਦ ਨੇ। dalla ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
dalla ਸਾਹਿਬ, congress ਅਕਸਰ ਚਿਹਰਿਆਂ ਦੀ ਸ਼ਿਕਾਰ ਹੁੰਦੀ ਹੈ। congress ਦੇ ਵਿੱਚ ਅਕਸਰ ਕਿਹਾ ਜਾਂਦਾ ਹੈ ਕਿ congress ਇੱਕ ਅਜਿਹੀ ਸਿਚੁਏਸ਼ਨ ਤੇ ਆ ਕੇ ਖੜੀ ਹੋ ਜਾਂਦੀ ਹੈ ਹਰੇਕ ਇਲੈਕਸ਼ਨ ਤੋਂ ਬਾਅਦ ਕਿ congress ਦੇ ਲਈ ਆਉਣ ਵਾਲੀਆਂ ਚੋਣਾਂ ਲੜਨੀਆਂ ਮੁਸ਼ਕਲ ਹੋ ਜਾਂਦੀਆਂ ਨੇ। ਦੋ ਵੱਡੇ ਚਿਹਰੇ ਹਾਰ ਚੁੱਕੇ ਨੇ, amrinder ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਹਾਰਦੇ ਨੇ, ਉਧਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਹਾਰਦੇ ਨੇ। ਪਰਿਵਾਰਵਾਦ ਦੇ ਬਹੁਤ ਤਰ੍ਹਾਂ ਦੇ ਆਰੋਪ ਲੱਗਦੇ ਰਹੇ, ਪਰ ਦੋਵੇਂ ਆਪਣੀਆਂ ਪਤਨੀਆਂ ਨੂੰ ਚੋਣ ਮੈਦਾਨ 'ਚ ਉਤਾਰਨ ਤੋਂ ਬਾਅਦ ਜਿੱਤਣ ਤੋਂ ਜਿਹੜੇ ਵੱਲ ਜਿੱਤਣ ਵਾਲੇ ਪਾਸੇ ਨਹੀਂ ਲਿਜਾ ਸਕੇ।
ਦੇਖੋ, ਨਿਸ਼ਚਿਤ ਤੌਰ ਦੇ ਉੱਤੇ ਇਹ ਬਹੁਤ ਵੱਡਾ congress ਦੇ ਲਈ ਝਟਕਾ ਹੈ, ਕਿਉਂਕਿ ਮੈਂ ਬਹੁਤ ਸਾਰੇ congress ਦੇ ਲੀਡਰਾਂ ਨੂੰ ਅਕਸਰ ਇਹ ਗੱਲਾਂ ਕਰਦੇ ਸੁਣਦਾ ਸੀ ਕਿ ਪੰਜਾਬ 'ਚ aam aadmi ਪਾਰਟੀ ਦੀ ਸਥਿਤੀ ਖਰਾਬ ਹੋ ਗਈ ਹੈ, ਉਹ ਗੱਲ aam aadmi ਪਾਰਟੀ ਦੀ ਸਰਕਾਰ ਦੀ ਰਹੀ ਨਹੀਂ ਤੇ ਹੁਣ ਤੈਅ ਹੈ ਕਿ ਸਤਾਈ 'ਚ congress ਦੀ ਸਰਕਾਰ ਆਊਗੀ। ਬਹੁਤ ਸਾਰੇ congress ਦੇ ਲੀਡਰ ਇਹ ਮੰਨ ਕੇ ਚੱਲ ਰਹੇ ਨੇ ਪੰਜਾਬ 'ਚ ਕਿ ਸਤਾਈ 'ਚ ਸਾਡੀ ਸਰਕਾਰ ਬਣੀ ਪਈ ਹੈ। ਕੁਝ ਲੀਡਰ ਠੀਕ ਉਸੇ ਹਾਲਤ 'ਚ ਨੇ ਜਿਵੇਂ ਦੋ ਹਜ਼ਾਰ ਸਤਾਰਾਂ ਦੀ ਮਾਘੀ ਕਾਨਫਰੰਸ ਕਰਕੇ aam aadmi ਪਾਰਟੀ ਦੇ ਲੀਡਰਾਂ ਨੇ ਮੰਨ ਲਿਆ ਸੀ ਵੀ ਹੁਣ ਸਾਡੀ ਸਰਕਾਰ ਆ ਗਈ। ਸਰਕਾਰ ਪਾਰਲੀਮੈਂਟ ਦੇ ਵਿੱਚ congress ਦੀ ਉਮੀਦ ਸੀ, ਨਹੀਂ ਬਣੀ, bjp ਦੀ ਬਣ ਗਈ। congress ਨੇ ਸੌ ਦੇ ਕਰੀਬ ਸੀਟਾਂ ਜ਼ਰੂਰ ਬਣਾ ਲਈਆਂ, ਬੀਬੀ ਪ੍ਰਿਅੰਕਾ ਗਾਂਧੀ ਜਿੱਤੀ ਆ, ਉਹਦੇ ਨਾਲ ਸੌ ਦੇ ਕਰੀਬ ਤਾਂ congress ਪਹੁੰਚ ਗਈ, ਪਰ ਮਹਾਰਾਸ਼ਟਰ ਨਹੀਂ congress ਜਿੱਤ ਸਕੀ। bjp ਪਾਰਲੀਮੈਂਟ ਦੇ ਵਿੱਚ ਓਡਾ ਵੱਡਾ ਬਹੁਮਤ ਨਹੀਂ ਹਾਸਲ ਕਰ ਸਕੀ, ਪਰ ਫੇਰ ਜਿੱਤ ਰਹੀ ਹੈ ਸੂਬੇ। ਹਰਿਆਣਾ ਜਿੱਤੀ, ਮਹਾਰਾਸ਼ਟਰ ਜਿੱਤੀ। congress ਹਰਿਆਣੇ ਦੇ ਵਿੱਚ ਵੀ ਲਗਭਗ ਉਸੇ ਸਥਿਤੀ 'ਚ ਸੀ ਜਿਵੇਂ ਪੰਜਾਬ 'ਚ। ਹਰਿਆਣੇ 'ਚ ਵੀ congress ਇਹ ਮੰਨ ਕੇ ਬੈਠ ਰਹੀ ਸੀ ਕਿ ਅਸੀਂ ਤਾਂ ਜਿੱਤੇ ਪਏ ਹਾਂ, ਸਰਕਾਰ ਸਾਡੀ ਆ ਗਈ, ਲੇਕਿਨ ਉੱਥੇ ਸਰਕਾਰ ਨਹੀਂ ਆਈ। ਹੁਣ ਇਹਦੇ ਪਿੱਛੇ ਅਸੀਂ ਫੈਕਟਰ ਸਮਝੀਏ। ਸਭ ਤੋਂ ਵੱਡੀ ਗੱਲ, congress ਨੂੰ ਨਵੇਂ ਚਿਹਰਿਆਂ ਦੀ ਲੋੜ ਹੈ। ਜਿਹੜੇ ਲੋਕ ਇਹ ਚੱਲ ਰਹੇ ਨੇ ਵੀ ਅਸੀਂ ਤਾਂ ਜੀ ਪੰਜਾਹ ਸਾਲ ਪੁਰਾਣੇ ਕਾਂਗਰਸੀ ਪਰਿਵਾਰ ਹਾਂ ਤੇ ਸਾਡੇ ਪਰਿਵਾਰ 'ਚ ਹੀ ਟਿਕਟ ਆਵੇ, ਪਹਿਲਾਂ ਦਾਦਾ ਜੀ ਨੂੰ, ਫਿਰ ਪਿਤਾ ਜੀ ਨੂੰ, ਹੁਣ ਪੁੱਤਰ ਜੀ ਨੂੰ, ਉਹ ਕੰਮ congress 'ਚ ਨਹੀਂ ਚੱਲਣਾ। ਤੁਸੀਂ ਦੇਖੋ, ਬਰਨਾਲੇ ਕੁਲਦੀਪ ਢਿੱਲੋਂ ਇੱਕ ਸਧਾਰਨ ਵਰਕਰ ਸੀ, ਚਲੋ ਪ੍ਰਧਾਨ ਬਣਿਆ ਜ਼ਿਲ੍ਹੇ ਦਾ, ਰਾਜਾ ਵੜਿੰਗ ਨੇ ਬਣਾਇਆ, ਟਿਕਟ ਦਿੱਤੀ ਤੇ ਉਹ ਜਿੱਤ ਗਿਆ। ਅਗਰ ਕਿਸੇ ਸਥਾਪਿਤ ਪਰਿਵਾਰ ਚੋਂ ਜਿਹੜਾ ਬਾਰ-ਬਾਰ ਚੋਣ ਲੜਦਾ ਆ ਰਿਹਾ, ਟਿਕਟ ਦਿੱਤੀ ਹੁੰਦੀ ਤੇ ਨਹੀਂ ਜਿੱਤਣਾ ਸੀ। ਰਾਜਾ ਵੜਿੰਗ ਨਾਲ ਕੀ ਹੋਇਆ?
ਐਮਐਲਏ ਤੋਂ ਅਸਤੀਫਾ ਦਿੱਤਾ, ਐਮਪੀ ਬਣੇ, ਪਤਨੀ ਨੂੰ ਟਿਕਟ ਦੇ ਦਿੱਤੀ। ਅਗਰ ਰਾਜਾ ਵੜਿੰਗ ਉਹਨਾਂ ਨੇ ਵੀ ਗਿੱਦੜਬਾਹਾ ਦੇ ਵਿੱਚ ਕਿਸੇ ਵਰਕਰ ਨੂੰ ਟਿਕਟ ਦਿੱਤੀ ਹੁੰਦੀ ਪਰਿਵਾਰ ਤੋਂ ਬਾਹਰ ਨਿਕਲ ਕੇ, ਅਗਰ ਸੁੱਖੀ ਰੰਧਾਵਾ ਉਹਨਾਂ ਦੀ, ਸੁਖਜਿੰਦਰ ਰੰਧਾਵਾ ਉਹਨਾਂ ਦੀ ਪਤਨੀ ਤੋਂ ਬਿਨਾਂ ਕਿਸੇ ਹੋਰ ਨੂੰ ਟਿਕਟ ਦਿੱਤੀ ਹੁੰਦੀ, ਤੇ ਪੰਜਾਬ 'ਚ congress ਦੇ ਲੀਡਰ aam aadmi ਪਾਰਟੀ ਤੇ ਹਮਲਾ ਬੋਲ ਸਕਦੇ ਸੀ ਕਿ ਜਿਹੜੀ aam aadmi ਪਾਰਟੀ ਪਰਿਵਾਰਵਾਦ ਦੇ ਖਿਲਾਫ ਹੋਣ ਦੀ ਗੱਲ ਕਰਦੀ ਸੀ ਕਿ ਅਸੀਂ ਤਾਂ ਪਰਿਵਾਰਵਾਦ ਦੇ ਖਿਲਾਫ ਹਾਂ, ਉਸ aam aadmi ਪਾਰਟੀ ਨੇ ਇੱਕ ਤਾਂ ਬਾਹਰੋਂ congress ਚੋਂ ਲੀਡਰ ਲਿਆ ਕੇ ਐਮਪੀ ਬਣਾ ਲਿਆ, ਉਹਦੇ ਪੁੱਤ ਨੂੰ ਟਿਕਟ ਦੇਤੀ। ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ ਔਰ ਪ੍ਰਤਾਪ ਬਾਜਵਾ ਪਰਿਵਾਰਵਾਦ ਦੇ ਖਿਲਾਫ ਬੋਲਣ ਜੋਗੇ ਹੀ ਨਹੀਂ ਰਹੇ, ਕਿਉਂਕਿ ਖੁਦ ਪਰਿਵਾਰਵਾਦ ਦੀਆਂ ਟਿਕਟਾਂ ਆ ਗਈਆਂ। ਇਹਦੇ ਕਰਕੇ ਜਿਹੜਾ ਜਿਹੜਾ ਤੁਹਾਡੇ ਕੋਲ ਇੱਕ ਮੁੱਦਾ ਸੀ aam aadmi ਪਾਰਟੀ ਨੂੰ ਘੇਰਨ ਦਾ, ਉਹ ਆਪ ਗਵਾ ਲਿਆ। ਦੂਸਰਾ, ਅਤੀ ਉਤਸ਼ਾਹ ਅਤੀ ਉਤਸ਼ਾਹ ਔਰ congress ਦੇ ਵੱਡੇ ਲੀਡਰਾਂ ਦੇ ਵਿੱਚ ਸੰਗਠਨ ਨੂੰ ਮੱਦੇਨਜ਼ਰ ਰੱਖ ਕੇ ਏਕੇ ਦੀ ਭਾਵਨਾ ਬਹੁਤੀ ਨਜ਼ਰ ਨਹੀਂ ਆਈ। ਤੁਸੀਂ ਮੈਨੂੰ ਦੱਸੋ, ਕਦੀ ਤੁਹਾਨੂੰ ਪੰਜਾਬ ਦਾ congress ਦਾ ਪ੍ਰਧਾਨ ਰਾਜਾ ਵੜਿੰਗ ਸੁਖਜਿੰਦਰ ਰੰਧਾਵਾ ਜੀ ਲਈ ਰਜਾ- ਰੈਲੀਆਂ ਕਰਦਾ ਨਜ਼ਰ ਆਇਆ?
ਬਿਲਕੁਲ।
ਕਦੇ ਸੁਖਜਿੰਦਰ ਰੰਧਾਵਾ ਜੀ, ਜਿਹੜੇ ਹਰਿਆਣੇ ਦੇ ਵੀ ਪ੍ਰਭਾਰੀ, ਪੰਜਾਬ ਦੇ ਡਿਪਟੀ ਮੁੱਖ ਮੰਤਰੀ, ਉਹ ਰਾਜਾ ਵੜਿੰਗ ਨਾਲ ਰੋਡ ਸ਼ੋਅ ਕਰਦੇ ਨਜ਼ਰ ਆਏ? bjp 'ਚ ਅਜਿਹਾ ਨਹੀਂ ਹੈ, aam aadmi ਪਾਰਟੀ 'ਚ ਅਜਿਹਾ ਨਹੀਂ ਹੈ। ਲੱਖ ਬਰਨਾਲੇ ਬਾਰੇ ਗੱਲਾਂ ਆਈਆਂ ਕਿ ਭਗਵੰਤ ਮਾਨ ਚਾਹੁੰਦੇ ਸੀ ਕਿ ਗੁਰਦੀਪ ਬਾਠ ਨੂੰ ਟਿਕਟ ਮਿਲੇ, ਪਰ ਗੁਰਦੀਪ ਬਾਠ ਨੂੰ ਟਿਕਟ ਜੇ ਨਹੀਂ ਵੀ ਮਿਲੀ ਤੇ aam aadmi ਪਾਰਟੀ ਨੇ ਉਹਨੂੰ ਪਾਰਟੀ 'ਚੋਂ ਵੱਖ ਕੀਤਾ। ਅਗਰ ਉਹ ਆਜ਼ਾਦ ਲੜ ਰਿਹਾ ਸੀ, ਪਾਰਟੀ 'ਚੋਂ ਕੱਢਿਆ ਆਪ ਨੇ। ਪਰ ਇਸ ਦੇ ਬਾਵਜੂਦ ਭਗਵੰਤ ਮਾਨ ਨੇ ਰੋਡ ਸ਼ੋਅ ਕੀਤੇ ਬਰਨਾਲਾ ਦੇ ਵਿੱਚ ਵੀ। ਭਗਵੰਤ ਮਾਨ ਸਾਰੀਆਂ ਥਾਵਾਂ ਤੇ, ਬਾਕੀ ਥਾਵਾਂ ਤੇ ਵੀ ਗਏ। ਇਹ ਕਮੀ congress 'ਚ ਹੈ। congress ਦੇ ਲੀਡਰਾਂ ਨੇ ਸਾਰਿਆਂ ਨੇ ਅਗਰ ਇਕੱਠੇ ਹੋ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਹੁੰਦੀਆਂ, ਇਕੱਠੇ ਹੋ ਕੇ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ ਔਰ ਬਾਕੀਆਂ ਨੇ ਇਕੱਠੇ ਹੋ ਕੇ ਚੋਣ ਪ੍ਰਚਾਰ ਕੀਤਾ ਹੁੰਦਾ। ਹੁਣ ਹੋਇਆ ਕਿ ਸੁਖਜਿੰਦਰ ਰੰਧਾਵਾ ਸਿਰਫ ਆਪਣੀ ਸੀਟ ਤੇ ਸੀਮਿਤ ਹੋ ਗਏ, ਰਾਜਾ ਵੜਿੰਗ ਸਿਰਫ ਗਿੱਦੜਬਾਹੇ ਸੀਮਿਤ ਹੋ ਗਏ। ਰਾਜਾ ਵੜਿੰਗ ਪ੍ਰਧਾਨ ਨੇ, ਮੈਂ ਵੇਖਿਆ ਦੂਸਰੇ ਜ਼ਿਲ੍ਹਿਆਂ ਦੇ ਲੀਡਰ ਗਿੱਦੜਬਾਹਾ ਪਹੁੰਚੇ ਹੋਏ ਸੀ। ਬਜਾਏ ਉਸ ਦੇ ਅਗਰ ਤੁਹਾਡੇ ਸਥਾਨਕ ਲੀਡਰ, ਸਥਾਨਕ ਵਲੰਟੀਅਰ, ਸਥਾਨਕ ਕਾਡਰ ਉਥੇ ਜ਼ਿਆਦਾ ਪ੍ਰਚਾਰ ਕਰ ਰਿਹਾ ਹੁੰਦਾ ਤੇ ਹਵਾ ਬਣਦੀ। ਹਾਲਾਂਕਿ ਅੰਮ੍ਰਿਤਾ ਵੜਿੰਗ ਕਮਜ਼ੋਰ ਕੈਂਡੀਡੇਟ ਨਹੀਂ ਸੀ, ਪਰ ਕਿਉਂਕਿ ਰਾਜਾ ਵੜਿੰਗ ਉਹਨਾਂ ਨੇ ਤਾਜ਼ਾ-ਤਾਜ਼ਾ ਲੁਧਿਆਣੇ ਤੋਂ ਐਮਪੀ ਜਿੱਤਣ ਤੋਂ ਬਾਅਦ ਗਿੱਦੜਬਾਹਾ ਚੋਂ ਅਸਤੀਫਾ ਦਿੱਤਾ ਸੀ, ਲੋਕਾਂ ਦੇ ਮਨ 'ਚ ਇਹ ਗੱਲ ਰਹਿੰਦੀ ਹੈ ਕਿ ਇੱਕ ਲੀਡਰ ਨੂੰ ਅਸੀਂ ਤਿੰਨ ਵਾਰ ਐਮਐਲਏ ਬਣਾਇਆ ਤੇ ਉਹ ਸਾਨੂੰ ਛੱਡ ਗਿਆ, ਇਹ ਭਾਵਨਾ ਰਹਿੰਦੀ ਹੈ। ਇਸ ਕਰਕੇ ਰਾਜਾ ਵੜਿੰਗ ਨੂੰ ਉੱਥੋਂ ਦੇ ਕਿਸੇ ਸਥਾਨਕ ਲੀਡਰ ਨੂੰ ਟਿਕਟ ਦੇ ਦੇਣੀ ਚਾਹੀਦੀ ਸੀ, ਜਿਹਦੇ ਨਾਲ ਰਾਜਾ ਵੜਿੰਗ ਖੁੱਲ੍ਹ ਕੇ ਚੋਣ ਲੜਦਾ। ਹਾਂ, ਰਾਜਾ ਵੜਿੰਗ ਦੀ ਧਰਮ ਪਤਨੀ ਪਾਰਲੀਮੈਂਟ 'ਚ ਜਾ ਸਕਦੀ ਸੀ ਜਦੋਂ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ ਗਈ ਤੇ ਅੰਮ੍ਰਿਤਾ ਵੜਿੰਗ ਨੂੰ ਨਹੀਂ ਦਿੱਤੀ। ਬਠਿੰਡਾ ਤੋਂ ਅਗਰ ਅੰਮ੍ਰਿਤਾ ਵੜਿੰਗ ਮੈਦਾਨ 'ਚ ਹੁੰਦੇ ਤੇ ਉਹ ਜਿੱਤ ਸਕਦੇ ਸੀ।
ਜ਼ਿਮਨੀ ਚੋਣ 'ਚ ਇਸ ਵਕਤ ਸਥਿਤੀ ਵੱਖਰੀ ਸੀ। ਔਰ ਦੂਸਰਾ, congress ਨੂੰ ਅਤੀ ਆਤਮ ਵਿਸ਼ਵਾਸ ਕਿ ਅਸੀਂ ਪਾਰਲੀਮੈਂਟ 'ਚ ਵੀ ਜਿੱਤੇ ਹਾਂ, ਅਸੀਂ ਪੰਜਾਬ 'ਚ ਲੋਕ ਸਭਾ ਦੀਆਂ ਸੱਤ ਸੀਟਾਂ ਜਿੱਤੇ ਹਾਂ। ਮੈਂ ਅੱਗੇ ਵੀ ਕਿਹਾ ਸੀ, ਲੋਕ ਸਭਾ ਦੀਆਂ ਸੱਤ ਸੀਟਾਂ ਜਿੱਤੇ ਨੇ ਸਿਰਫ ਰਾਹੁਲ ਗਾਂਧੀ ਕਰਕੇ। ਇਹ ਉਮੀਦ ਸੀ ਕਿਸਾਨਾਂ ਨੂੰ ਕਿ ਜੇ india ਦੀ ਸਰਕਾਰ ਬਣਦੀ ਹੈ ਤੇ ਰਾਹੁਲ ਗਾਂਧੀ ਵੱਡੀ ਭੂਮਿਕਾ 'ਚ ਹੋਣਗੇ ਤੇ ਰਾਹੁਲ ਗਾਂਧੀ ਐਮਐਸਪੀ ਦਾ ਕਾਨੂੰਨ ਲਾਗੂ ਕਰ ਸਕਦੇ ਨੇ। ਪਾਰਲੀਮੈਂਟ ਦੇ ਵਿੱਚ ਧੁਰ ਵਿਰੋਧ ਸੀ bjp ਦਾ ਕਿਸਾਨਾਂ ਵੱਲੋਂ। ਹੁਣ ਵੀ ਤੁਸੀਂ ਦੇਖੋ ਨਾ bjp ਦੀ ਹਾਲਤ ਕੀ ਹੋਈ ਹੈ। ਜੇ ਜੇ ਬਰਨਾਲਾ ਛੱਡ ਦਈਏ, ਜਿੱਥੇ ਕੇਵਲ ਢਿੱਲੋਂ ਦੀ ਆਪਣੀ ਸ਼ਖਸੀਅਤ ਹੈ, ਚਲੋ ਉੱਥੇ bjp ਦਾ ਕਾਡਰ ਵੀ ਹੈ ਸ਼ਹਿਰ 'ਚ, ਪਰ ਬਾਕੀ ਤਿੰਨੇ ਸੀਟਾਂ ਤੇ ਤਾਂ bjp ਕਿਤੇ ਲੱਭੀ ਨਹੀਂ, ਸਾਰੀਆਂ ਸੀਟਾਂ ਤੇ ਜ਼ਮਾਨਤ ਹੀ ਜ਼ਬਤ ਹੋ ਗਈ। ਪੰਜਾਬ 'ਚ bjp ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਤੇ ਰਵਨੀਤ ਬਿੱਟੂ ਵਰਗੇ ਤੇ captain amrinder ਸਿੰਘ ਵਰਗੇ ਤੇ ਸੁਨੀਲ ਜਾਖੜ ਹੋਣਾ ਵਰਗੇ ਜਿਹੜੇ ਲੀਡਰ ਨੇ, ਉਹਨਾਂ ਦੀ ਸਥਿਤੀ ਦਾ ਵੀ ਪਤਾ ਲੱਗਦਾ ਹੈ ਕਿ bjp 'ਚ ਜਾਨ ਨਹੀਂ ਪਾ ਸਕੇ। ਭਾਵੇਂ ਰਵਨੀਤ ਬਿੱਟੂ ਨੂੰ ਮੰਤਰੀ ਬਣਾਤਾ bjp ਨੇ, ਲੇਕਿਨ ਅੱਜ ਵੀ ਰਵਨੀਤ ਬਿੱਟੂ ਦਾ ਪੋਲੀਟੀਕਲ ਕੱਦ ਓਡਾ ਨਹੀਂ ਹੈ ਕਿ ਉਹ ਸਟੇਟ ਦੀ ਪੋਲਿਟਿਕਸ ਨੂੰ ਲੀਡ ਕਰ ਸਕਣ। ਹਾਂ, ਕਰ ਸਕਦੇ ਨੇ, ਉਹਨਾਂ ਨੂੰ ਆਪਣੇ 'ਚ ਜ਼ਰੂਰੀ ਸੁਧਾਰ ਕਰਨੇ ਪੈਣਗੇ, ਆਈਡੀਓਲੋਜੀਕਲ ਨੀਤੀਗਤ ਬਿਆਨ ਦੇਣੇ ਪੈਣਗੇ ਰਵਨੀਤ ਬਿੱਟੂ ਨੂੰ। ਹਾਂ, ਫਿਰ ਉਹ ਮੁੱਖ ਮੰਤਰੀ ਦੀ ਦੌੜ 'ਚ ਆ ਸਕਦਾ। ਆਪਣੇ ਮੂੰਹੋਂ ਕਹਿ ਦੇਣਾ ਵੀ ਹਾਂ ਮੈਂ ਵੀ ਮੁੱਖ ਮੰਤਰੀ ਦੀ ਦੌੜ 'ਚ ਆ ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ। congress 'ਚ ਵੀ ਹੈ ਬਹੁਤ ਸਾਰੇ ਲੀਡਰ। ਮੈਂ ਸੁਣਿਆ ਇੱਕ ਜਗ੍ਹਾ ਲੋਕ ਸਭਾ ਦੀਆਂ ਚੋਣਾਂ ਵੇਲੇ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਨੂੰ ਮੁੱਖ ਮੰਤਰੀ ਦੇ ਚਿਹਰੇ ਦੀ ਮੰਗ ਹੋਣ ਲੱਗ ਗਈ। ਉਹ ਸਮਾਂ ਹਜੇ ਦੂਰ ਹੈ। ਹੁਣ ਆਹ ਹਾਰ ਹੈ ਜਿਹੜੀ ਗਿੱਦੜਬਾਹੇ ਦੀ, ਇਹ ਰਾਜਾ ਵੜਿੰਗ ਦੇ ਰਾਹ 'ਚ ਅੜਿੱਕੇ ਵਾਲੀ ਹਾਰ ਹੈ, ਇਹ ਸੁਖਜਿੰਦਰ ਰੰਧਾਵਾ ਦੇ ਰਾਹ 'ਚ ਵੀ ਅੜਿੱਕੇ ਵਾਲੀ ਹਾਰ ਹੈ। ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਸਬਰ ਹੈ। ਜਦੋਂ captain ਨਾਲ ਨਹੀਂ ਸੀ ਬਣਦੀ ਜਾਂ congress ਦੀ ਹਾਈ ਕਮਾਂਡ ਨੇ ਕਹਿਤਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਕਿ ਤੁਸੀਂ delhi ਆਓ, ਪ੍ਰਤਾਪ ਬਾਜਵਾ ਬੜੀ ਸ਼ਾਂਤੀ ਨਾਲ ਹਾਈ ਕਮਾਂਡ ਦੇ ਮੁਤਾਬਕ ਸਿਆਸਤ ਕਰਦੇ ਰਹੇ। ਪੰਜਾਬ ਦੇ ਹੁਣ ਦੇ ਮੌਜੂਦਾ ਲੀਡਰਾਂ ਨੂੰ ਵੀ ਪੰਜਾਬ 'ਚ ਹਾਈ ਕਮਾਂਡ ਦੀ ਡਾਇਰੈਕਸ਼ਨ ਮੁਤਾਬਕ ਮਿਲ ਜੁਲ ਕੇ ਸਿਆਸਤ ਕਰਨੀ ਚਾਹੀਦੀ ਹੈ, ਪਰ congress ਦੇ ਲੀਡਰਾਂ 'ਚ ਏਕਾ ਨਹੀਂ। ਇਸੇ ਤਰ੍ਹਾਂ ਦਾ ਵਿਰੋਧ navjot ਸਿੰਘ sidhu ਲਈ ਕੀਤਾ ਗਿਆ। ਜਦੋਂ ਚਰਨਜੀਤ ਜਦੋਂ captain amrinder ਸਿੰਘ ਨੂੰ ਹਟਾਇਆ ਗਿਆ ਜਾਂ captain amrinder ਸਿੰਘ ਨੇ ਅਸਤੀਫਾ ਦਿੱਤਾ ਤੇ navjot sidhu ਦਾ ਮੁੱਖ ਮੰਤਰੀ ਦਾ ਅਹੁਦਾ ਬਣਦਾ ਸੀ, ਉਦੋਂ ਉਹ ਲੀਡਰ ਜਿਹੜੇ navjot ਸਿੰਘ sidhu ਦੇ ਨਾਲ ਸੀ ਵੀ ਜੀ ਅਸੀਂ ਤੁਹਾਡੀ ਅਗਵਾਈ 'ਚ ਨਾਲ ਆ, ਬਤੌਰ ਤੁਸੀਂ ਪ੍ਰਧਾਨ ਹੋ, ਤੇ ਜਦੋਂ ਮੁੱਖ ਮੰਤਰੀ ਦੇ ਚਿਹਰੇ ਦੀ ਗੱਲ ਆਈ ਤੇ ਉਹ ਕਈ navjot sidhu ਨੂੰ ਛੱਡ ਗਏ।
ਔਰ ਉੱਥੇ ਹਾਈ ਕਮਾਂਡ ਦੀ ਵੀ ਗਲਤੀ ਹੈ, congress ਦੇ ਹਾਈ ਕਮਾਂਡ ਦੀ, ਕਿ ਜਿਹੜੀ ਪਾਰਟੀ navjot ਸਿੰਘ sidhu ਦੇ ਜ਼ਰੀਏ ਇਕੱਠੀ ਕੀਤੀ ਜਾ ਸਕਦੀ ਸੀ congress punjab 'ਚ, ਉਹਨਾਂ ਨੇ ਆਪ ਹੀ ਖੰਡਾਲੀ, ਗਲਤੀਆਂ ਰਹੀਆਂ। ਹੁਣ ਵੀ ਜਦੋਂ navjot ਸਿੰਘ sidhu ਦੀ ਗੱਲ ਆਉਂਦੀ ਹੈ congress 'ਚ, ਬਹੁਤ ਸਾਰੇ ਲੀਡਰ ਨੇ ਜਿਹੜੇ navjot ਸਿੰਘ sidhu ਦੇ ਵਿਰੋਧੀ ਨੇ, ਖੁੱਲ੍ਹ ਕੇ ਵਿਰੋਧ ਕਰਦੇ ਨੇ। ਪਿੱਛੇ ਜੇ navjot ਸਿੰਘ sidhu ਨੇ ਰੈਲੀਆਂ ਸ਼ੁਰੂ ਕੀਤੀਆਂ, ਜਦੋਂ ਹਰਵਿੰਦਰ ਸਿੰਘ ਲਾਡੀ ਉਹਨਾਂ ਨੇ ਵੀ ਰੈਲੀ ਕਰਾਈ, ਔਰ ਹਰਵਿੰਦਰ ਸਿੰਘ ਲਾਡੀ ਉਹਨਾਂ ਦੀਆਂ ਰੈਲੀਆਂ 'ਚ ਜਦੋਂ ਵਰਕਰ ਆਏ congress ਦੇ ਤੇ navjot ਸਿੰਘ sidhu ਦੇ ਵਿਰੋਧ ਹੋ ਗਏ ਚ ਕਈ ਲੀਡਰ। ਤੇ ਜੇ navjot sidhu ਚੁੱਪ ਕਰਕੇ ਬਹਿ ਗਿਆ, ਭਾਵੇਂ ਪਾਰਲੀਮੈਂਟ 'ਚ ਜਿੱਤ ਗਈ congress ਸੱਤ ਸੀਟਾਂ, ਲੇਕਿਨ ਉਹ ਲੋਟਰੀ ਸੀ। bjp ਦਾ ਵਿਰੋਧ ਕਿਸਾਨੀ ਦਾ ਇੱਕ ਕਾਰਨ, ਦੂਸਰਾ ਕਾਰਨ ਰਾਹੁਲ ਗਾਂਧੀ ਦੀ ਪ੍ਰਸਿੱਧੀ। ਉਹਦੇ 'ਚ punjab ਦੀ congress ਦੇ ਸੰਗਠਨ ਦਾ ਕੋਈ ਬਹੁਤਾ ਵੱਡਾ ਯੋਗਦਾਨ ਨਹੀਂ ਸੀ। ਹਾਂ, aam aadmi ਪਾਰਟੀ ਦਾ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਨੇ ਡਟ ਕੇ ਵਿਰੋਧ ਕੀਤਾ। ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਜਿਹੜੀ ਐਂਟੀ ਇਨਕੰਬੈਂਸੀ ਸੀ ਉਹਦਾ ਫਾਇਦਾ ਮਿਲਿਆ, ਪਰ ਮੂਲ ਰੂਪ 'ਚ ਰਾਹੁਲ ਗਾਂਧੀ ਦੇ ਮੂੰਹ 'ਚ ਮੂੰਹ ਨੂੰ ਵੋਟਾਂ ਪਈਆਂ ਔਰ ਕਿਸਾਨਾਂ ਨੇ ਰਾਹੁਲ ਗਾਂਧੀ ਦੇ ਮੂੰਹ ਕਰਕੇ ਸਮਰਥਨ ਖੁੱਲ੍ਹ ਕੇ ਕੀਤਾ congress ਪਾਰਟੀ ਦਾ। ਹੁਣ ਉਹ ਸਥਿਤੀ ਨਹੀਂ ਸੀ। ਜੇ ਪਾਰਲੀਮੈਂਟ 'ਚ ਸੱਤ ਸੀਟਾਂ ਜਿੱਤ ਗਈ congress ਤੇ ਜ਼ਿਮਨੀ ਚੋਣਾਂ ਚਾਰਾਂ 'ਚੋਂ ਤਿੰਨ ਨਹੀਂ ਜਿੱਤੀਆਂ ਗਈਆਂ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ congress ਦੀ ਸਰਕਾਰ ਬਣੀ ਪਈ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸਤਾਈ 'ਚ ਨਾ bjp ਆਊ, ਨਾ ਅਕਾਲੀ, ਨਾ ਭਗਵੰਤ ਮਾਨ, ਅਸੀਂ ਮੁੱਖ ਮੰਤਰੀ ਬਣਾਂਗੇ, ਸੋ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਸਬਕ ਸਿੱਖਣ ਦੀ ਲੋੜ ਹੈ ਕਿ ਸਰਕਾਰਾਂ ਦੋ ਦੋ ਢਾਈ ਢਾਈ ਸਾਲ ਪਹਿਲਾਂ ਨਹੀਂ ਬਣਦੀਆਂ, ਸਰਕਾਰਾਂ ਸਬਰ, ਸੰਤੋਖ ਔਰ ਸੰਗਠਨ 'ਚ ਕੰਮ ਕਰਕੇ ਬਣਦੀਆਂ ਨੇ। ਸੋ ਜਦ ਤੱਕ congress ਦਾ ਸੰਗਠਨ ਜਾਂ congress ਦੇ ਸਾਰੇ ਲੀਡਰ ਸੰਗਠਨਾਤਮਕ ਤਰੀਕੇ ਨਾਲ ਅੱਗੇ ਨਹੀਂ ਵਧਦੇ, ਤਦ ਤੱਕ congress ਦੇ ਲਈ punjab 'ਚ ਸਤਾਈ ਜਿੱਤਣੀ ਔਖੀ ਹੈ। ਹਰਿਆਣੇ ਦਾ ਉਦਾਹਰਨ ਸਾਡੇ ਸਾਹਮਣੇ ਹੈ, ਆ ਮਹਾਰਾਸ਼ਟਰ 'ਚ ਸਾਰਾ ਕੁਝ ਖਿੰਡ ਗਿਆ। ਇਹ ਸਭ ਤੋਂ ਵੱਡਾ ਫੈਕਟਰ ਹੈ। congress ਨੂੰ ਆਪਣੇ ਸੰਗਠਨ ਨੂੰ ਤਕੜਾ ਕਰਨ ਦੀ ਲੋੜ ਹੈ। congress ਦੇ ਸੰਗਠਨ ਨੇ ਸਥਿਤੀ ਇਹ ਹੋਣੀ ਚਾਹੀਦੀ ਹੈ ਕਿ ਸੰਗਠਨ ਨੇ ਨਿਰਪੱਖਤਾ ਦੇ ਨਾਲ ਜਿਸ ਵਿਅਕਤੀ ਦੀ ਡਿਊਟੀ ਲਾਤੀ, ਉਹ ਵਿਅਕਤੀ ਬਾਕੀ ਗੱਲਾਂ ਛੱਡ ਕੇ ਆਪਣੀ ਡਿਊਟੀ ਪੂਰੀ ਕਰੇ। ਔਰ ਹੁਣ ਬਹੁਤ ਵੱਡੀ ਜ਼ਰੂਰਤ ਹੈ congress ਪਾਰਟੀ ਨਵੇਂ ਚਿਹਰੇ ਲੈ ਕੇ ਆਵੇ। ਘੱਟੋ ਘੱਟ ਸੌ ਸੀਟਾਂ, ਅਗਰ ਸੌ ਸੀਟਾਂ congress ਪਾਰਟੀ punjab 'ਚ ਨਵੀਆਂ ਨਹੀਂ ਦਿੰਦੀ ਤੇ ਫਿਰ ਤੁਸੀਂ ਇਹ ਮੰਨ ਲਓ ਵੀ ਅਸੀਂ ਸਾਡੀ ਤਾਂ ਸਰਕਾਰ ਆਈ ਪਈ, ਅਸੀਂ ਤਾਂ ਜਿੱਤੇ ਪਏ ਹਾਂ। ਇਹਦਾ ਮਤਲਬ ਹੈ ਫਿਰ ਅਸੀਂ ਸੁਪਨਿਆਂ 'ਚ ਜਿਉਂਦੇ ਹਾਂ ਤੇ ਸੁਪਨਿਆਂ ਦੀ ਜ਼ਿੰਦਗੀ ਕੁਝ ਕੁ ਘੰਟਿਆਂ ਦੀ ਹੁੰਦੀ ਹੈ। ਜੇ ਟੈਲੀਫੋਨ ਵੀ ਆ ਜੇ ਤੇ ਸੁਪਨਾ ਟੁੱਟ ਜਾਂਦਾ ਹੈ।
ਬਿਲਕੁਲ।
ਪਰ dalla ਸਾਹਿਬ, ਇਸ ਸਭ ਦੇ ਵਿਚਕਾਰ ਹੁਣ navjot Singh sidhu ਦਾ ਨਾਮ ਗੂੰਜਣ ਲੱਗਿਆ ਇੱਕ ਵਾਰ ਫਿਰ। ਜਦੋਂ ਰਿਜ਼ਲਟ ਆ ਰਹੇ ਸੀ, ਕਮੈਂਟ ਬਾਕਸ ਦੇ ਵਿੱਚ ਮੈਂ ਕਈ ਥਾਵਾਂ ਦੇ ਉੱਤੇ ਚੈੱਕ ਕਰ ਰਿਹਾ ਸੀ ਤੇ ਇਹ ਗੱਲ ਆਖਿਆ ਜਾਣ ਲੱਗ ਗਿਆ ਕਿ navjot Singh sidhu ਤੇ ਪ੍ਰਤਾਪ ਸਿੰਘ ਬਾਜਵਾ congress ਦੇ ਲਈ ਹੁਣ ਵੱਡੇ ਫੇਸ ਬਚੇ ਨੇ, ਜਿਹੜੇ ਹੁਣ ਨਾ ਤੇ ਇਸ ਲੋਕ ਸਭਾ ਚੋਣਾਂ ਦੇ ਵਿੱਚੋਂ ਬਾਹਲਾ ਵਰਤੇ ਗਏ ਤੇ ਨਾ ਉਹ ਜਿਮਨੀ ਚੋਣਾਂ 'ਚ ਵਰਤੇ ਗਏ। ਉਹ ਦੋ ਚਿਹਰੇ ਅਜਿਹੇ ਬਚੇ ਨੇ ਜਿਹੜੇ ਹਜੇ ਤੱਕ congress ਦੀ ਸਿਆਸਤ ਦੇ ਵਿੱਚ ਇੱਕ ਵੱਡਾ ਆਧਾਰ ਰੱਖਦੇ ਨੇ। congress ਦੀ ਸਿਆਸਤ ਦੇ ਵਿੱਚ ਇੱਕ ਵੱਡਾ ਬਦਲ ਰੱਖਣ ਦਾ ਉਹਨਾਂ ਦੇ ਕੋਲ ਅੱਜ ਵੀ ਇੱਕ ਅਜਿਹੀ ਪਾਵਰ ਹੈ ਜਿਹੜੀ ਉਹ ਵਰਤ ਸਕਦੇ ਨੇ।
ਦੇਖੋ, ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਜੇ ਅਸੀਂ ਮੁੱਖ ਮੰਤਰੀ ਦੇ ਚਿਹਰਿਆਂ ਦੀ ਗੱਲ ਕਰੀਏ, ਇਸ ਵਾਰ ਇੱਕ ਤਾਂ ਗੱਲ ਇਹ ਮੰਨ ਕੇ ਚੱਲੋ ਕਿ ਮੁੱਖ ਮੰਤਰੀ ਦੇ ਚਿਹਰੇ ਦੀ ਲੜਾਈ ਵੱਡੀ ਹੋਗੀ, ਇਹ ਵੱਡੀ ਹੋਏਗੀ ਵੀ ਆਉਣ ਵਾਲੇ ਸਮੇਂ 'ਚ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। congress ਪਾਰਟੀ ਦੇ ਵਿੱਚ ਇਸ ਵਕਤ ਜੇ, ਕਿਉਂਕਿ navjot Singh sidhu ਹਾਲੇ ਸਰਗਰਮ ਨਹੀਂ, ਪ੍ਰਤਾਪ ਬਾਜਵਾ ਨਿਸ਼ਚਿਤ ਤੌਰ ਤੇ ਮੁੱਖ ਮੰਤਰੀ ਦਾ ਚਿਹਰਾ ਨੇ, ਚਰਨਜੀਤ ਸਿੰਘ ਚੰਨੀ ਨਿਸ਼ਚਿਤ ਤੌਰ ਤੇ ਮੁੱਖ ਮੰਤਰੀ ਦਾ ਚਿਹਰਾ ਨੇ, ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ ਇਸ ਹਾਰ ਤੋਂ ਬਾਅਦ ਜ਼ਿਮਨੀ ਚੋਣ ਦੀ ਦਾਅਵੇ 'ਚ ਉਹਨਾਂ ਤੋਂ ਪਿੱਛੇ ਰਹਿ ਗਏ। ਸੋ ਅੱਜ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਭਾਵੇਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਅੱਗੇ ਰੱਖ ਲਓ, ਪ੍ਰਤਾਪ ਬਾਜਵਾ ਨੂੰ ਪਿੱਛੇ ਰੱਖ ਲਓ, ਇਹ ਦੋ ਚਿਹਰੇ ਤਾਂ ਉਹ ਨੇ ਜਿਹੜੇ congress ਦੀ ਐਕਟਿਵ ਪੋਲਿਟਿਕਸ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਨੇ। ਤੀਸਰਾ ਚਿਹਰਾ navjot Singh sidhu. Navjot Singh sidhu ਨੂੰ ਜਿੱਥੋਂ ਤੱਕ ਆਪਾਂ ਸਾਰੇ ਜਾਣਦੇ ਹਾਂ, ਉਹ ਵਚਨ ਦਾ ਬੜਾ ਪੱਕਾ ਹੈ navjot Singh sidhu. ਜਦੋਂ captain amrinder ਨੂੰ ਮੁੱਖ ਮੰਤਰੀਸ਼ਿਪ ਤੋਂ ਅਸਤੀਫਾ ਦਿੱਤਾ, navjot Singh sidhu ਦਾ ਦਾਅਵਾ ਬਣਦਾ ਸੀ, ਉਹ ਚੁੱਪ ਰਿਹਾ। ਉਸ ਤੋਂ ਪਹਿਲਾਂ ਜੋ ਪਤਾ ਲੱਗਿਆ, navjot Singh sidhu ਨੂੰ ਡਿਪਟੀ ਮੁੱਖ ਮੰਤਰੀ ਦੀ ਗੱਲ ਤੁਰੀ ਸੀ ਜਾਂ ਪ੍ਰੋਮਿਸ ਕੀਤਾ ਗਿਆ ਸੀ, ਅਨਅਫੀਸ਼ੀਅਲ ਗੱਲ ਕਰ ਰਿਹਾ ਮੈਂ, ਇਹ ਪੱਕਾ ਨਹੀਂ ਪਤਾ, ਪਰ ਚਰਚਾਵਾਂ ਨੇ ਕਿ navjot Singh sidhu ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਸੀ। ਉਦੋਂ captain ਅੜ ਗਿਆ, ਬਣਾਇਆ ਨਹੀਂ ਗਿਆ। ਉਦੋਂ ਹਾਈ ਕਮਾਂਡ ਨੇ navjot Singh sidhu ਬਾਰੇ ਫੈਸਲਾ ਨਹੀਂ ਕੀਤਾ ਡਿਪਟੀ ਮੁੱਖ ਮੰਤਰੀ ਦਾ। ਅਗਲੀ ਵਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਤੇ ਬਾਈ ਤੋਂ ਪਹਿਲਾਂ navjot Singh sidhu ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ। ਤੇ ਜਦੋਂ navjot Singh sidhu ਨੇ ਦੁਬਾਰਾ ਚੌਵੀ ਤੋਂ ਪਹਿਲਾਂ ਮੀਟਿੰਗਾਂ ਸ਼ੁਰੂ ਕੀਤੀਆਂ ਤੇ congress ਦੀ ਪੰਜਾਬ ਦੀ ਲੀਡਰਸ਼ਿਪ ਔਰ ਹਾਈ ਕਮਾਂਡ ਨੇ navjot Singh sidhu ਨੂੰ ਰੈਲੀਆਂ ਮੀਟਿੰਗਾਂ ਕਰਨ ਤੋਂ ਰੋਕ ਦਿੱਤਾ। ਇਹਦਾ ਮਤਲਬ ਹੈ ਕਿ navjot Singh sidhu ਵਚਨ ਦਾ ਪੱਕਾ ਹੈ। ਕੁਝ ਦਿਨ ਪਹਿਲਾਂ ਵੀ navjot Singh sidhu ਨੇ ਕਿਹਾ ਕਿ ਹਾਈ ਕਮਾਂਡ ਦੇ ਹੱਥ ਹੈ, ਜੋ ਹਾਈ ਕਮਾਂਡ ਕਹੇਗੀ ਉਸ ਤਰ੍ਹਾਂ ਹੋਏਗਾ। ਇੱਕ ਗੱਲ ਤੈਅ ਹੈ, ਹੁਣ navjot Singh sidhu congress ਦੀ ਸਿਆਸਤ ਦੇ ਵਿੱਚ ਆਪ ਨਹੀਂ ਆਉਂਦਾ, ਹਜੇ ਤੱਕ ਉਹ ਆਇਆ ਹੀ ਨਹੀਂ, ਸਰਗਰਮ ਹੀ ਨਹੀਂ navjot Singh sidhu. Navjot sidhu ਮੈਨੂੰ ਲੱਗਦਾ ਉਦੋਂ ਹੀ ਸਰਗਰਮ ਹੋਊਗਾ ਜਾਂ ਤਾਂ ਹੁਣ ਰਾਹੁਲ ਗਾਂਧੀ navjot Singh sidhu ਨੂੰ ਸੱਦੇ ਜਾਂ ਬੀਬੀ ਪ੍ਰਿਅੰਕਾ ਗਾਂਧੀ navjot Singh sidhu ਨੂੰ ਸੱਦੇ।
ਕਰੋੜਾਂ ਰੁਪਏ ਦੀ navjot Singh sidhu ਦੀ ਜ਼ਿੰਦਗੀ ਦਾ ਕਰੀਅਰ, ਪੋਲਿਟਿਕਸ ਪਿੱਛੇ ਕਰੋੜਾਂ ਰੁਪਏ navjot Singh sidhu ਨੇ ਆਪਣੇ ਕਮਾਏ ਨਹੀਂ। ਪਿੱਛੇ ਜੇ ਪਰਿਵਾਰ ਦੀਆਂ ਲੋੜਾਂ ਸੀ, ਸਾਨੂੰ ਸਾਰਿਆਂ ਨੂੰ ਪਤਾ। ਹੁਣ ਦੁਬਾਰਾ navjot Singh sidhu ਕੰਮ ਤੇ ਗਿਆ, ਕਮੈਂਟਰੀ ਵੀ ਹੈ, ਟੈਲੀਵਿਜ਼ਨ ਵੀ ਹੈ। ਹੁਣ navjot Singh sidhu, ਤੁਹਾਨੂੰ ਲੱਗਦਾ ਕਿ ਜਿਹੜਾ ਵਿਅਕਤੀ ਸਾਲ ਦੋ ਸਾਲ 'ਚ ਵੀਹ, ਤੀਹ, ਚਾਲੀ, ਪੰਜਾਹ, ਸੌ ਕਰੋੜ ਕਮਾ ਲੇ, ਇਸੇ ਕਰਕੇ ਉਹ ਆਪ ਨਹੀਂ ਜਾਂਦਾ। ਹੁਣ navjot Singh sidhu navjot Singh sidhu ਹੁਣ ਵੇਖੂਗਾ ਕਿ congress ਦੀ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ, ਜੋ navjot Singh sidhu ਦੀਆਂ ਗੱਲਾਂ ਤੋਂ ਲੱਗਦਾ। ਹੁਣ ਸਵਾਲ ਇਹ ਹੈ ਵੀ ਕੀ ਰਾਹੁਲ ਗਾਂਧੀ, ਪ੍ਰਿਅੰਕਾ ਗਾਂਧੀ navjot Singh sidhu ਨੂੰ ਖੁਦ ਸੱਦਣਗੇ? ਦੂਸਰਾ, ਅਗਰ congress ਦੀ ਹਾਈ ਕਮਾਂਡ navjot Singh sidhu ਨੂੰ ਸੱਦਦੀ ਹੈ ਤੇ congress ਦੀ ਹਾਈ ਕਮਾਂਡ ਨੂੰ punjab ਦੀ ਇਕਾਈ ਨੂੰ ਵੀ ਕਹਿਣਾ ਪੈਣਾ ਕਿ navjot Singh sidhu ਔਰ ਤੁਸੀਂ ਸਾਰੇ ਮਿਲ ਕੇ ਕੰਮ ਕਰੋਗੇ। ਇਹ ਤਾਂ ਇਹ ਨਹੀਂ ਵੀ ਇਕੱਲਾ navjot Singh sidhu congress 'ਚ ਆ ਜੇ ਤੇ congress ਦੀ ਸਰਕਾਰ ਬਣ ਗਈ ਜੀ, ਵੀ navjot Singh sidhu ਆ ਗਿਆ ਤੇ congress ਦੀ ਸਰਕਾਰ ਬਣ ਗਈ। ਨਹੀਂ, ਜਦ ਤੱਕ navjot Singh sidhu ਔਰ congress ਦੀ ਬਾਕੀ ਲੀਡਰਸ਼ਿਪ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਕੰਮ ਨਹੀਂ ਕਰਦੇ, ਤਦ ਤੱਕ ਚੈਲੰਜ ਹੀ ਰਹਿਣਾ ਹੈ। ਇਸ ਕਰਕੇ ਹੁਣ ਜਿੱਥੋਂ ਤੱਕ ਗੱਲ ਰਹਿ ਗਈ navjot Singh sidhu ਦੀ, ਉਹ navjot Singh sidhu ਉਦੋਂ ਹੀ ਸਿਆਸਤ 'ਚ ਐਕਟਿਵ ਹੋਊਗਾ ਮੈਨੂੰ ਲੱਗਦਾ ਜਦੋਂ ਤੱਕ congress ਦੀ ਹਾਈ ਕਮਾਂਡ ਬੁਲਾਊ। ਮੈਨੂੰ ਨਹੀਂ ਲੱਗਦਾ ਕਿ navjot Singh sidhu ਕਦੀ ਆਪਣੀ ਜ਼ੁਬਾਨ ਤੋਂ ਫਿਰਦਾ ਜਾਂ ਫਿਰੂਗਾ, ਉਹ ਨਹੀਂ ਆਉਂਦਾ। ਹਾਈ ਕਮਾਂਡ ਸੱਦੂ, ਰਾਹੁਲ ਗਾਂਧੀ, ਪ੍ਰਿਅੰਕਾ ਗਾਂਧੀ ਸੱਦੂ, ਜਸਟਿਸ ਕਰਨਗੇ ਉਹਦੇ ਨਾਲ ਤੇ ਉਹ ਖੜਾ। ਹੁਣ ਅਗਰ navjot Singh sidhu ਨੂੰ ਨਹੀਂ congress ਦੀ ਹਾਈ ਕਮਾਂਡ ਸੱਦਦੀ ਤੇ navjot Singh sidhu ਕੀ punjab ਦੀ ਪੋਲਿਟਿਕਸ 'ਚ ਵਾਪਸ ਆਉਣਗੇ, ਨਹੀਂ ਆਉਣਗੇ, ਇਹ punjab ਦੇ ਲੋਕ ਜਾਂ navjot Singh sidhu ਤੈਅ ਕਰੂਗਾ। ਪਰ ਅਗਰ navjot Singh sidhu ਨਹੀਂ ਤੇ ਫਿਰ ਚਰਨਜੀਤ ਚੰਨੀ ਔਰ ਪ੍ਰਤਾਪ ਸਿੰਘ ਬਾਜਵਾ, ਫਿਰ ਇਹਨਾਂ ਦੋਨਾਂ ਨੂੰ ਸੰਗਠਿਤ ਹੋ ਕੇ punjab 'ਚ congress ਪਾਰਟੀ ਨੂੰ ਅੱਗੇ ਵਧਾਉਣਾ ਪੈਣਾ ਵੀਹ ਸੌ ਸਤਾਈ ਤੋਂ ਪਹਿਲਾਂ, ਤਾਂ ਹੀ congress ਪਾਰਟੀ ਦੀ ਸੰਭਾਵਨਾ ਬਣਨੀ ਹੈ। ਔਰ ਵੱਡੀ ਗੱਲ, ਨਵੇਂ ਚਿਹਰੇ, ਨਵੇਂ ਚਿਹਰੇ, ਬੇਦਾਗ ਚਿਹਰੇ, ਇਮਾਨਦਾਰ ਚਿਹਰੇ, ਜਿਨ੍ਹਾਂ ਦੀ ਲੋਕਾਂ 'ਚ ਵੀ ਪਛਾਣ ਹੋਵੇ, ਜਿਹੜੇ ਭਾਵੇਂ ਵਲੰਟੀਅਰ ਹੋਣ, ਭਾਵੇਂ ਵਰਕਰ ਹੋਣ, ਉਹ ਪਾਰਟੀ ਨਾਲ ਕਿਸੇ ਵੀ ਰੂਪ 'ਚ ਜੁੜੇ ਹੋਣ, ਜਦ ਤੱਕ ਉਹਨਾਂ ਨੂੰ ਉਮੀਦਵਾਰ ਨਹੀਂ ਬਣਾਇਆ ਜਾਂਦਾ, ਵਕਤ ਰਹਿੰਦੇ ਉਹਨਾਂ ਨੂੰ ਸੁਨੇਹਾ ਨਹੀਂ ਦਿੱਤਾ ਜਾਂਦਾ ਵੀ ਤੁਸੀਂ ਤਿਆਰੀ ਕਰੋ, ਤਦ ਤੱਕ ਸੰਗਠਿਤ ਹੋ ਕੇ congress ਇਹਨਾਂ ਅਗਲੀਆਂ ਸਤਾਈ ਦੀਆਂ ਚੋਣਾਂ 'ਚ ਵੀ ਜਿੱਤ ਦੀ ਦਾਅਵੇਦਾਰ ਨਹੀਂ ਬਣਦੀ। ਅਗਰ ਉਹੀ ਪੁਰਾਣੇ ਲੋਕ ਜਿਨ੍ਹਾਂ ਨੇ ਆਪਣੇ ਪੁੱਤ ਵੀ ਸੈੱਟ ਕਰ ਲਏ, ਜਾਂ ਜਿਹੜੇ ਹੁਣ ਇਹ ਕਹਿਣਗੇ ਵੀ ਜੇ ਸਾਨੂੰ ਟਿਕਟ ਨਹੀਂ ਦੇਣੀ, ਸਾਨੂੰ ਸਾਡੇ ਪੁੱਤ ਨੂੰ ਦੇ ਦਿਓ, ਸਾਡੇ ਤਾਏ ਦੇ ਮੁੰਡੇ ਨੂੰ ਦੇ ਦਿਓ, ਸਾਡੀ ਭੂਆ ਦੇ ਮੁੰਡੇ ਨੂੰ ਦੇ ਦਿਓ, ਸਾਡੇ ਫੁੱਫੜ ਨੂੰ ਦੇ ਦਿਓ, ਉਹਦੇ ਨਾਲ congress ਨੇ ਨਹੀਂ ਜਿੱਤਣਾ। ਔਰ ਇਹ ਬਾਕੀ ਪਾਰਟੀਆਂ ਲਈ ਵੀ ਹੈ, ਇਹ bjp ਲਈ ਵੀ ਹੈ, congress ਲਈ ਵੀ ਹੈ, ਤਾਂ aam aadmi ਪਾਰਟੀ ਲਈ ਵੀ ਹੈ। ਹੁਣ ਤਾਂ aam aadmi ਪਾਰਟੀ ਨੇ ਜਤਾਲੇ ਬਾਨਵੇਂ ਚੁਰਾਨਵੇਂ ਹੋ ਗਏ, ਪਰ ਜਦੋਂ ਸਤਾਈ ਚ ਟਿਕਟਾਂ ਦੇਣੀਆਂ ਨਾ aam aadmi ਪਾਰਟੀ ਨੇ, ਜਿਹੜੀ ਆ ਜਿੱਤੇ ਹੋਏ ਨੇ ਇਹਨਾਂ ਦੇ ਵਿੱਚੋਂ ਕਿੰਨੇ ਕੁ ਅਜਿਹੇ ਨੇ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਜਿਨ੍ਹਾਂ ਨੇ ਕਰਪਸ਼ਨ ਕੀਤੀ, ਜਿਨ੍ਹਾਂ ਨੇ ਧੱਕੇ ਕੀਤੇ, ਉਹਨਾਂ ਦੀਆਂ ਟਿਕਟਾਂ ਕੱਟਣੀਆਂ ਪੈਣੀਆਂ। ਜੇ ਦੁਬਾਰਾ ਹੀ ਉਹਨਾਂ ਨੂੰ ਦਿੱਤੀਆਂ ਫਿਰ ਸਤਾਈ ਇਹਨਾਂ ਲਈ ਵੀ ਔਖੀ ਹੈ। ਇਸੇ ਤਰ੍ਹਾਂ bjp, ਹੁਣ bjp ਨੂੰ ਜਾਂ ਤਾਂ bjp ਆਪਣੇ ਕਾਡਰ ਨੂੰ ਟਿਕਟਾਂ ਦੇਵੇ, ਜਾਂ bjp punjab 'ਚ ਹੋਰ ਚੰਗੇ ਲੋਕ ਨੇ ਜਿਹੜੇ ਉਹਨਾਂ ਨੂੰ ਅੱਗੇ ਲੈ ਕੇ ਆਵੇ। ਜੇ bjp ਨੂੰ ਇਹ ਲੱਗਦਾ ਵੀ ਜਿਹੜੇ ਅਕਾਲੀਆਂ 'ਚ ਲੜੇ ਸੀ ਅਸੀਂ ਉਹਨਾਂ ਨੂੰ ਲੈ ਆਈਏ, ਜਿਹੜੇ congress 'ਚ ਲੜੇ ਸੀ ਅਸੀਂ ਉਹਨਾਂ ਨੂੰ ਲੈ ਆਈਏ, ਭਾਵ ਮੈਨੂੰ ਸ਼ਬਦ ਵਰਤਣਾ ਨਹੀਂ ਚਾਹੀਦਾ, ਦੀਵਾਲੀ ਦੀ ਰਾਤ ਤੋਂ ਬਾਅਦ ਜਿਹੜੇ ਪਟਾਕੇ ਬਚ ਜਾਂਦੇ ਆ ਨਾ ਜੀ ਗਗਨ ਜੀ, ਦੀਵਾਲੀ ਦੀ ਰਾਤ ਠੰਡੀ ਹੁੰਦੀ ਹੈ, ਐਤਕੀ ਵੀ ਠੰਡੀ ਸੀ। ਜਦੋਂ ਤੁਸੀਂ ਰਾਤ ਨੂੰ ਪਟਾਕੇ ਚਲਾਉਂਦੇ ਹੋ ਕਈ ਚੱਲਦੇ ਨਹੀਂ, ਤੇ ਸਵੇਰੇ ਉੱਠ ਕੇ ਬੱਚੇ ਹੁੰਦੇ ਅਸੀਂ ਉਹਨਾਂ ਚੋਂ ਲੱਭ ਕੇ ਜਦੋਂ ਚਲਾਉਂਦੇ ਆ ਨਾ, ਜੇ ਦਸ ਲੱਭੇ ਤਾਂ ਦੋ ਹੀ ਚੱਲਦੇ, ਬਾਕੀ ਫੁੱਸ ਹੋਏ ਹੁੰਦੇ। ਉਹੀ ਹਾਲਤ ਪੋਲਿਟਿਕਸ 'ਚ ਹੈ। ਅਗਰ bjp ਨੂੰ ਲੱਗਦਾ ਹੈ ਵੀ ਦੂਜੀਆਂ ਪਾਰਟੀਆਂ ਦੇ ਉਮੀਦਵਾਰ, ਸਾਬਕਾ ਐਮਐਲਏ, ਐਕਸ ਐਮਐਲਏ ਲਿਆ ਲਿਆ ਕੇ ਅਸੀਂ ਟਿਕਟਾਂ ਦੇ ਕੇ punjab 'ਚ ਸਰਕਾਰ ਬਣਾ ਲਾਂਗੇ, bjp ਵੀ ਭੁੱਲ ਜੇ। bjp ਆਪਣੇ ਕਾਡਰ 'ਚ ਜਾਂ ਹੋਰ ਸਿਆਣੇ ਲੋਕਾਂ ਨੂੰ ਟਿਕਟਾਂ ਦੇਵੇ ਤੇ ਫਿਰ bjp ਵੀ ਅੱਗੇ ਵੱਧ ਸਕਦੀ ਹੈ। ਪਰ punjab 'ਚ bjp ਨੂੰ ਕਿਸਾਨਾਂ ਦੇ ਨਾਲ ਨੇੜਤਾ ਵੀ ਰੱਖਣੀ ਪੈਣੀ ਹੈ, ਕਿਸਾਨਾਂ ਦਾ ਭਲਾ ਵੀ ਕਰਨਾ ਪੈਣਾ ਹੈ। ਕੰਗਣਾ ਰਣੌਤ ਵਰਗੀਆਂ ਜਿਹੜੀਆਂ ਪੋਲੀਟੀਕਲ ਬੀਬੀਆਂ ਨੇ ਉਹਨਾਂ ਦੇ ਮੂੰਹ ਤੇ ਸਲੈਂਸਰ ਲਾਉਣਾ ਪੈਣਾ ਵੀ ਤੁਸੀਂ ਕਿਸਾਨਾਂ ਬਾਰੇ ਮੰਦਾ ਨਹੀਂ ਬੋਲਣਾ, ਕਿਉਂਕਿ bjp ਦੀ ਜੋ ਹਾਲਤ ਹੈ, ਮੈਨੂੰ ਲੱਗਦਾ bjp ਦੀਆਂ ਨੀਤੀਆਂ ਉਨੀਆਂ ਮਾੜੀਆਂ ਨਹੀਂ ਜਿੰਨੀ bjp ਦੇ ਕੁਝ ਲੀਡਰਾਂ ਦੀ ਸੋਚ ਕਿਸਾਨਾਂ ਦੇ ਪ੍ਰਤੀ ਮਾੜੀ ਹੈ ਜਾਂ ਉਹਨਾਂ ਦੀ ਜ਼ੁਬਾਨ ਕਿਸਾਨਾਂ ਦੇ ਪ੍ਰਤੀ ਮਾੜੀ ਹੈ। ਔਰ ਉਹਦਾ ਸਬਕ ਆ punjab ਵਾਲੀਆਂ ਜ਼ਿਮਨੀ ਚੋਣਾਂ ਤੋਂ ਅਗਰ bjp ਲੈ ਲੇ ਤੇ ਬੜੀ ਚੰਗੀ ਗੱਲ ਹੈ, ਨਹੀਂ ਤਾਂ ਫਿਰ ਸਤਾਈ ਤੋਂ ਬਾਅਦ ਲੈਣਾ ਪੈ ਜੂ।
ਬਿਲਕੁਲ। ਸੋ ਜ਼ਰੂਰ ਹੈ ਕਿ ਜਿਹੜੀ bjp ਦੇ ਲਈ ਵੀ ਚੁਣੌਤੀ ਕੋਈ ਬਹੁਤੀ ਛੋਟੀ ਨਹੀਂ ਹੈ punjab ਜਿੱਤਣਾ। punjab ਦੇ ਵਿੱਚ bjp ਖਾਤਾ ਵੀ ਨਹੀਂ ਖੋਲ ਸਕੀ, ਕਿਉਂਕਿ ਤਿੰਨ ਸੀਟਾਂ ਤੇ bjp ਦੀ ਜ਼ਮਾਨਤ ਜ਼ਬਤ ਹੋਈ ਹੈ। ਇੱਕ ਪਾਸੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਕਹਾਉਣ ਵਾਲੀ bjp ਵੱਡੇ ਦਾਅਵੇ ਕਰਦੀ ਹੈ, ਪਰ punjab 'ਚ ਤਿੰਨ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਣੀਆਂ। ਚੌਥੀ ਸੀਟ ਤੇ ਮੈਨੂੰ ਲੱਗਦਾ dalla ਸਾਹਿਬ ਜਿਹੜਾ ਕੇਵਲ ਢਿੱਲੋਂ ਹੋਣਾ ਨੇ ਆਪਣੀ ਸ਼ਖਸੀਅਤ ਦੇ ਆਧਾਰ ਤੇ ਜ਼ਮਾਨਤ ਬਚਾਈ ਹੈ।
ਬਿਲਕੁਲ, ਦੋ ਵਾਰ ਦੇ ਸਾਬਕਾ ਐਮਐਲਏ। ਦੇਖੋ, ਕੇਵਲ ਢਿੱਲੋਂ ਦੀ ਛਵੀ ਹੈ ਜਿਹੜੀ ਉਹ ਸੈਕੂਲਰ ਹੈ। ਕੇਵਲ ਢਿੱਲੋਂ ਕਦੀ ਵੀ ਕਿਸੇ ਤਰ੍ਹਾਂ ਦੇ ਵਿਵਾਦ ਦੇ ਵਿੱਚ ਨਹੀਂ ਆਏ, ਭਾਵੇਂ ਪਿੰਡਾਂ ਦੇ ਵੋਟਰ ਹੈ ਭਾਵੇਂ ਸ਼ਹਿਰਾਂ ਦੇ, ਉਹਨਾਂ ਦਾ ਉਹਨਾਂ ਨਾਲ ਚੰਗਾ ਰਾਬਤਾ ਹੈ ਔਰ ਜਿੱਤ ਦੇ ਨੇੜੇ ਆਏ। ਕੇਵਲ ਢਿੱਲੋਂ ਨੇ ਵੀ ਚੰਗਾ ਪਰਫਾਰਮੈਂਸ ਕੀਤਾ।
ਔਰ ਅਗਰ ਇਸੇ ਤਰ੍ਹਾਂ ਕੇਵਲ ਢਿੱਲੋਂ ਦੀ ਪਰਫਾਰਮੈਂਸ ਰਹੀ ਤੇ ਸਤਾਈ ਚ ਬਰਨਾਲੇ ਚ ਫੇਰ ਕੇਵਲ ਢਿੱਲੋਂ ਦਾਅਵੇਦਾਰ ਤਾਂ ਹੈ ਹੀ ਹੈ।
ਬਿਲਕੁਲ। ਸੋ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਸਿਆਸਤ ਦੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿਚਕਾਰ congress ਅੰਦਰੂਨੀ ਤੌਰ ਤੇ ਡਾਮਾਡੋਲ ਹੋਏਗੀ। congress ਦੇ ਸਾਰੇ ਸਟਰਕਚਰ ਨੂੰ ਹੁਣ ਦੋ ਹਜ਼ਾਰ ਸਤਾਈ ਤੱਕ ਠੀਕ ਕਰਨ ਦਾ ਸਮਾਂ, ਪਰ ਉਸ ਤੋਂ ਪਹਿਲਾਂ ਜਿਹੜੀਆਂ ਛੋਟੀਆਂ ਚੋਣਾਂ ਪੰਜਾਬ ਦੇ ਵਿੱਚ ਨਗਰ ਨਿਗਮਾਂ ਦੀਆਂ ਆ ਗਈਆਂ, ਇਹ ਚੋਣਾਂ ਵੀ ਬਹੁਤ ਸਾਰਾ ਕੁਝ ਤੈਅ ਕਰਨਗੀਆਂ, ਕਿਉਂਕਿ ਸ਼ਹਿਰੀ ਵੋਟ ਪੈਣੀ ਹੈ, ਸ਼ਹਿਰੀ ਵੋਟ ਹੋਏਗੀ। ਇਸ ਦੇ ਵਿੱਚ bjp ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹੇਗੀ, congress ਦੀ ਕਿਸ ਤਰ੍ਹਾਂ ਦੀ ਰਹੇਗੀ, ਇਹ ਵੀ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇੱਕ ਛੋਟਾ ਰਿਜ਼ਲਟ ਵੇਖਣ ਨੂੰ ਮਿਲੇਗਾ। ਸੋ ਸ਼ਹਿਰੀ ਤੇ ਪੇਂਡੂ ਖੇਤਰਾਂ ਦੀਆਂ ਨਾ ਦੋ ਚੋਣਾਂ ਨੇ ਬਹੁਤ ਕੁਝ ਸਾਬਤ ਕਰ ਦੇਣਾ ਕਿ ਆਖਰਕਾਰ ਸੱਤਾ ਧਿਰ ਪੰਜਾਬ ਦੀ ਤੇ ਕੇਂਦਰ ਦੀ ਕਿੱਥੇ ਖੜੀ ਹੈ ਤੇ ਪੰਜਾਬ ਦੀ ਰਿਲੀਜੀਅਸ ਪਾਰਟੀਆਂ ਉਹ ਕਿੱਥੇ ਖੜੀਆਂ ਨੇ। ਇਸ ਸਭ ਦੇ ਵਿਚਕਾਰ ਅਕਾਲੀ ਦਲ ਦਾ ਰਿਵਾਈਵਲ ਹੁੰਦਾ ਜਾਂ ਨਹੀਂ, ਇਹ ਅਕਾਲੀ ਦਲ ਦੇ ਲਈ ਬਹੁਤ ਵੱਡਾ ਸਵਾਲ ਰਹੇਗਾ।
ਬਿਲਕੁਲ ਠੀਕ ਹੈ। ਦੇਖੋ, ਜਿਹੜੀ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਨਾ, ਅਕਾਲੀ ਦਲ ਪੰਜਾਬ ਦੀ ਇੱਕੋ ਹੀ ਖੇਤਰੀ ਪਾਰਟੀ ਹੈ ਜਿਹੜੀ ਸੱਤਾ 'ਚ ਰਹੀ ਹੈ। ਪੰਜ ਵਾਰ ਪ੍ਰਕਾਸ਼ ਸਿੰਘ badal ਮੁੱਖ ਮੰਤਰੀ ਬਣੇ ਨੇ, ਪਰ ਗਲਤੀਆਂ ਅਕਾਲੀ ਦਲ ਨੇ ਵੀ ਉਸੇ ਤਰ੍ਹਾਂ ਦੀਆਂ ਕੀਤੀਆਂ। ਅਕਾਲੀ ਦਲ ਨੇ ਜਦੋਂ bjp ਨਾਲ ਗੱਠਜੋੜ ਸੀ, ਚੰਡੀਗੜ੍ਹ ਪੰਜਾਬ ਨੂੰ ਦਵਾਇਆ ਨਹੀਂ। ਪ੍ਰਕਾਸ਼ ਸਿੰਘ badal ਉਸ ਸਥਿਤੀ ਦੇ ਵਿੱਚ ਸੀ ਕਿ ਉਹ ਅਟਲ ਬਿਹਾਰੀ ਵਾਜਪਾਈ ਸਾਹਮਣੇ ਅੜ ਸਕਦਾ ਸੀ ਪ੍ਰਕਾਸ਼ ਸਿੰਘ badal ਕਿ ਚੰਡੀਗੜ੍ਹ ਪੰਜਾਬ ਨੂੰ ਦਿਓ ਤੇ ਸਾਡਾ ਸਮਰਥਨ ਲਓ। ਹਰਸਿਮਰਤ kaur badal ਨੂੰ ਮੰਤਰੀ ਬਣਾਉਣ ਦੀ ਬਜਾਏ ਅਗਰ ਅਕਾਲੀ ਦਲ ਇਹ ਮੰਗ ਰੱਖਦਾ ਨਾ ਸਮਝੌਤੇ ਲਈ, ਐਨਡੀਏ ਦੀ ਸਮਰਥਨ ਲਈ, ਵੀ ਸਾਡਾ ਚੰਡੀਗੜ੍ਹ ਸਾਨੂੰ ਦੇ ਦਿਓ, ਸਾਡੇ ਪਾਣੀ ਸਾਨੂੰ ਦੇ ਦਿਓ, ਸਾਡੇ punjabi ਬੋਲਦੇ ਇਲਾਕੇ ਸਾਨੂੰ ਦੇ ਦਿਓ, ਸਾਡੇ ਕਿਸਾਨਾਂ ਦੇ ਮਸਲੇ ਨਿਬੇੜ ਦਿਓ, ਤੇ ਅਕਾਲੀ ਦਲ ਕਦੀ ਪੰਜਾਬ 'ਚ ਸੱਤਾ ਤੋਂ ਬਾਹਰ ਨਾ ਹੁੰਦਾ। ਜਦੋਂ ਅਸੀਂ ਪੰਜਾਬ ਦੇ ਹਿੱਤਾਂ ਦੀ ਬਜਾਏ ਕੁਰਸੀ ਤੇ ਪਹਿਲ ਰੱਖ ਲੈਂਦੇ ਹਾਂ ਵੀ ਚਲੋ ਸਾਨੂੰ ਇੱਕ ਮੁੱਖ ਮੰਤਰੀ ਦੀ ਕੁਰਸੀ ਦੇ ਦਿਓ। ਸੁਖਦੇਵ ਸਿੰਘ ਢੀਂਡਸਾ ਵੀ ਤਾਂ ਰਸਾਇਣ ਤੇ ਉਰਵਰਕ ਮੰਤਰੀ ਰਿਹਾ। ਅੱਜ ਜਿਹੜੇ ਢੀਂਡਸਾ ਸਾਹਿਬ ਗੱਲ ਕਰਦੇ ਨੇ ਵੀ ਗੁਨਾਹ ਅਕਾਲੀ ਦਲ ਨੇ ਕਰਤੇ, ਬੱਜਰ ਗੁਨਾਹ ਕਰਤੇ, ਕੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਕਦੀ ਇਹ ਲੜਾਈ ਲੜੀ ਵੀ ਚੰਡੀਗੜ੍ਹ ਪੰਜਾਬ ਨੂੰ ਦਿਓ, ਮੈਨੂੰ ਮੰਤਰੀ ਦਾ ਚਿਹਰਾ ਨਹੀਂ ਚਾਹੀਦਾ, ਮੰਤਰੀ ਦੀ ਸੀਟ ਨਹੀਂ ਚਾਹੀਦੀ? ਅਕਾਲੀ ਦਲ ਦੇ ਸਾਰੇ ਲੀਡਰ ਇਸ ਗੱਲ ਲਈ ਜ਼ਿੰਮੇਦਾਰ ਹੈ। ਜਦੋਂ ਸੱਤਾ ਹੰਢਾਉਣ ਦੀ ਗੱਲ ਆਈ ਨਾ ਜੀ ਕੇਂਦਰ ਨਾਲ, ਉਦੋਂ ਪੰਜਾਬ ਦੇ ਮੁੱਦੇ ਭੁੱਲ ਗਏ। ਇਸੇ ਕਰਕੇ ਅੱਜ ਅਕਾਲੀ ਦਲ ਪਿੱਛੇ ਹੈ। ਤੇ ਹੁਣ ਮੈਂ ਇਹ ਕਹੂੰਗਾ ਸਾਰਿਆਂ ਦੀ ਸਮੂਹਿਕ ਜ਼ਿੰਮੇਵਾਰੀ ਬਣਦੀ ਹੈ। ਮੈਨੂੰ ਤਾਂ ਲੱਗਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਸਾਰਿਆਂ ਨੂੰ ਹੀ ਤਨਖਾਹ ਲਾਉਣੀ ਚਾਹੀਦੀ ਸੀ ਜਿਨ੍ਹਾਂ ਨੇ ਮੰਤਰੀਆਂ ਦੀਆਂ ਕੁਰਸੀਆਂ ਤੇ ਮੰਤਰੀਆਂ ਦੇ ਅਹੁਦੇ ਮਾਣੇ ਆ। ਆਪ ਮੰਤਰੀ ਰਹੇ, ਪੁੱਤ ਚੇਅਰਮੈਨ ਰਹੇ ਕਈਆਂ ਦੇ, ਕਈਆਂ ਦੇ ਪੁੱਤ ਕਿਤੇ ਸੱਤਾ 'ਚ, ਕਦੀ ਕਿਤੇ ਸੱਤਾ 'ਚ। ਤੇ ਜਦੋਂ ਤਨਖਾਹੀਆ ਬਣਾਉਣਾ ਸੀ ਉਦੋਂ ਸਜ਼ਾ ਮਿਲੀ ਇਕੱਲੇ ਸੁਖਬੀਰ ਸਿੰਘ badal ਨੂੰ। ਮੈਨੂੰ ਲੱਗਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਕੀਆਂ ਨੂੰ ਵੀ ਸਜ਼ਾ ਲਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਜਿਹੜੀ ਹੈ ਉਹਨੂੰ ਬਰਕਰਾਰ ਰੱਖਣ ਦੀ ਲੋੜ ਹੈ, ਕਿਉਂਕਿ ਹੁਣ ਲੋਕਾਂ ਨੂੰ ਵੀ ਇਹ ਲੱਗਣ ਲੱਗ ਗਿਆ ਵੀ ਕੀ ਇਕੱਲਾ ਸੁਖਬੀਰ ਹੀ ਦੋਸ਼ੀ ਹੈ, ਇਕੱਲੇ ਸੁਖਬੀਰ ਨੂੰ ਹੀ ਤਨਖਾਹ ਲਾਈ ਹੈ। ਮੈਨੂੰ ਲੱਗਦਾ ਆਉਂਦੇ ਸਮਿਆਂ 'ਚ ਜਦੋਂ ਫੈਸਲੇ ਕਰਨੇ ਆ ਨਾ ਜਥੇਦਾਰ ਸਾਹਿਬਾਨਾਂ ਨੇ, ਮੈਨੂੰ ਲੱਗਦਾ ਗਗਨ ਬਾਕੀਆਂ ਨੂੰ ਵੀ ਤਨਖਾਹ ਲਾਉਣਗੇ ਤੇ ਫਿਰ ਸਮੂਹਿਕ ਤੌਰ ਤੇ ਸਜ਼ਾ ਦੇ ਦੇਣ, ਚੰਗੀ ਗੱਲ ਹੈ।
ਬਿਲਕੁਲ।
ਪਰ ਇੱਕ ਗੱਲ ਜ਼ਰੂਰ ਮੈਨੂੰ ਬੜੀ ਚੰਗੀ ਲੱਗੀ, ਜਿਹੜਾ ਤੁਸੀਂ ਮੈਨੂੰ ਜ਼ਿਕਰ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਕੱਲੀ ਪੰਜਾਬ ਲਈ ਖੇਤਰੀ ਪਾਰਟੀ ਅਕਾਲੀ ਦਲ ਹੀ ਹੈ ਜਿਹੜੀ ਪੰਜਾਬ ਲਈ ਲੜ ਸਕਦੀ ਹੈ ਜਾਂ ਪੰਜਾਬ ਦੇ ਹੱਕਾਂ ਲਈ ਲੜ ਸਕਦੀ ਹੈ, ਪਰ ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਭੂਮਿਕਾ ਹੁਣ ਬਹੁਤ ਵੱਡੀ ਹੈ। ਮੈਂ ਮੈਂ ਤਾਂ ਇਹ ਚਾਹੁੰਦਾ ਸੀ ਕਿ ਜਥੇਦਾਰ ਸਾਹਿਬ ਹੁਕਮ ਕਰਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਤਨਖਾਹ ਲਾਈ ਹੈ, ਅਸੀਂ ਹੁਕਮ ਕਰਦੇ ਹਾਂ ਕਿ ਤੁਸੀਂ ਚੋਣਾਂ ਲੜੋ। ਸ਼੍ਰੋਮਣੀ ਅਕਾਲੀ ਦਲ ਨੂੰ ਚੋਣ ਲੜਨੀ ਚਾਹੀਦੀ ਸੀ, ਮੇਰਾ ਇਹ ਮੰਨਣਾ ਹੈ। ਕਦੀ ਵੀ ਯੋਧੇ ਜੰਗ ਦੇ ਮੈਦਾਨ ਤੋਂ ਨਹੀਂ ਭੱਜਦੇ। ਅਗਰ ਸ਼੍ਰੋਮਣੀ ਅਕਾਲੀ ਦਲ ਚੋਣ ਲੜਿਆ ਹੁੰਦਾ ਤੇ ਚੰਗੀ ਗੱਲ ਸੀ। ਹੁਣ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਤਿਆਰ ਕਰਨ ਦੇ ਲਈ, ਖੜਾ ਕਰਨ ਦੇ ਲਈ ਜਥੇਦਾਰ ਸਾਹਿਬਾਨਾਂ ਨੂੰ ਵੱਡੀ ਭੂਮਿਕਾ ਅਦਾ ਕਰਨ ਦੀ ਲੋੜ ਹੈ। ਮੈਨੂੰ ਲੱਗਦਾ ਉਹਨਾਂ ਨੂੰ ਜਲਦ ਤੋਂ ਜਲਦ ਸੁਖਬੀਰ ਦੀ ਸਜ਼ਾ ਦਾ ਮਾਮਲਾ ਨਿਪਟਾ ਕੇ ਬਾਕੀਆਂ ਨੂੰ ਵੀ ਜਿਨ੍ਹਾਂ ਨੂੰ ਤਨਖਾਹ ਲਾਉਣੀ ਹੈ, ਜਿਨ੍ਹਾਂ ਨੂੰ ਤਨਖਾਹ ਲਾਉਣੀ ਹੈ, ਤਨਖਾਹ ਲਾ ਕੇ, ਸਜ਼ਾਵਾਂ ਦੇ ਕੇ, ਅਕਾਲੀ ਲੀਡਰਾਂ ਦੇ ਵਿੱਚ ਏਕਤਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਗਵਾਈ ਕਰਕੇ ਹੁਕਮ ਦੇਣਾ ਚਾਹੀਦਾ ਹੈ ਕਿ ਅਕਾਲੀ ਦਲ ਹੁਣ ਇਹਨਾਂ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੂਗਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਣਾ ਚਾਹੀਦਾ ਕਿ ਕਿਸੇ ਉਸ ਪਾਰਟੀ ਨਾਲ ਸਮਝੌਤਾ ਨਹੀਂ ਜਿਹੜੀ ਪੰਜਾਬ ਦੀਆਂ ਮੰਗਾਂ ਤੇ ਸਾਨੂੰ ਭਰੋਸਾ ਨਹੀਂ ਦਿੰਦੀ। ਕੋਈ ਵੀ ਪਾਰਟੀ ਹੈ, ਜੇ bjp ਨਾਲ ਵੀ ਦੁਬਾਰਾ ਸਮਝੌਤੇ ਦੀ ਗੱਲ ਤੁਰਦੀ ਹੈ ਤੇ bjp ਨਾਲ ਇਹ ਪੋਲੀਟੀਕਲ ਐਫੀਡੇਵਿਟ ਸਾਈਨ ਕੀਤਾ ਜਾਵੇ ਵੀ ਪਹਿਲਾਂ ਚੰਡੀਗੜ੍ਹ ਪੰਜਾਬ ਨੂੰ ਦਿਓ ਜੇ ਸਾਡੇ ਨਾਲ ਸਮਝੌਤਾ ਕਰਨਾ ਹੈ। ਕਿਉਂਕਿ ਇੱਕ ਗੱਲ ਗਗਨ ਜੀ ਤੈਅ ਹੋ ਗਈ, ਜੇ ਅਕਾਲੀ ਦਲ ਪੰਜਾਬ 'ਚ ਕਮਜ਼ੋਰ ਹੁੰਦਾ ਹੈ, ਇਹਦਾ ਮਤਲਬ ਇਹ ਨਹੀਂ ਕਿ bjp ਤਕੜੀ ਹੋਊਗੀ। ਅਕਾਲੀ ਦਲ ਦੇ ਕਮਜ਼ੋਰ ਹੋਣ ਦੇ ਨਾਲ bjp ਦੀ ਸਥਿਤੀ ਅਸੀਂ ਵੇਖ ਲਈ, ਕਿਉਂਕਿ ਉਹ ਵੋਟਰ ਜਿਹੜਾ ਅਕਾਲੀ ਦਲ ਨੂੰ ਵੋਟਾਂ ਪਾਉਂਦਾ ਸੀ ਉਹ ਦੂਸਰੀਆਂ ਨਿਰਪੱਖ ਪਾਰਟੀਆਂ ਵੱਲ, aam aadmi ਪਾਰਟੀ ਕਿਸੇ ਧਰਮ ਵਿਸ਼ੇਸ਼ ਦੀ ਰਾਜਨੀਤੀ ਨਹੀਂ ਕਰਦੀ, ਉਹਨਾਂ ਨੂੰ ਜ਼ਿਆਦਾ ਵੋਟਾਂ ਪੈ ਗਈਆਂ ਅਕਾਲੀ ਦਲ ਦੀਆਂ। ਇਸ ਕਰਕੇ ਹੁਣ ਸੁਖਬੀਰ ਸਿੰਘ ਬਾਦਲ ਅਗਰ ਉਹਨਾਂ ਨੂੰ ਸਜ਼ਾ ਦੇਣ ਤੋਂ ਬਾਅਦ ਮੁਕਤ ਹੁੰਦੇ ਨੇ, ਜਿਹੜਾ ਵੀ ਅਕਾਲੀ ਦਲ ਦਾ ਪ੍ਰਧਾਨ ਬਣਦਾ, ਭਾਵੇਂ ਸੁਖਬੀਰ ਸਿੰਘ ਬਾਦਲ ਭਾਵੇਂ ਦੂਸਰਾ, ਅਗਰ ਪੰਜਾਬ ਦੇ ਮੁੱਦਿਆਂ ਨੂੰ ਤਰਜੀਹ ਦਊਗਾ ਤੇ ਪੰਜਾਬ 'ਚ ਅਕਾਲੀ ਦਲ ਕਾਮਯਾਬ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਬਿਲਕੁਲ, ਸੋ ਜ਼ਰੂਰ ਹੈ ਕਿ ਇਹਨਾਂ ਚੋਣਾਂ ਦੇ ਨਤੀਜਿਆਂ ਨੇ ਬਹੁਤ ਸਾਰੇ ਰਾਹ ਖੋਲ੍ਹੇ ਤੇ ਬਹੁਤ ਸਾਰਿਆਂ ਦੇ ਲਈ ਰਾਹ ਕਈ ਤਰ੍ਹਾਂ ਦੇ ਬੰਦ ਕੀਤੇ ਨੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੇ ਲਈ ਇਸ ਤਰ੍ਹਾਂ ਦਾ ਬਿਆਨ ਆਉਣਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਣਾ ਦਾ ਕਿ ਅਕਾਲੀ ਦਲ ਪੰਜਾਬ ਦੇ ਵਿਕਾਸ ਲਈ ਸਭ ਤੋਂ ਸਿਰਮੌਰ ਸੰਸਥਾ ਹੈ, ਅਕਾਲੀ ਦਲ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ। ਪਰ ਸੁਖਬੀਰ ਬਾਦਲ ਲਈ ਵੀ ਨਾਲ ਦੀ ਨਾਲ ਇਹ ਬਿਆਨ ਆ ਜਾਣਾ ਕਿ ਸੁਖਬੀਰ ਬਾਦਲ ਦੀ ਸਜ਼ਾ ਤੇ ਜਲਦ ਫੈਸਲਾ ਕਰਨ ਜਾ ਰਹੇ ਹਾਂ। ਸੋ ਇਹ ਸਭ ਦੇ ਵਿਚਕਾਰ ਅਕਾਲੀ ਦਲ ਦੀ ਸਿਆਸਤ ਅਤੇ congress ਦੀ ਸਿਆਸਤ, ਇਹਨਾਂ ਦੋਹਾਂ ਦੇ ਉੱਤੇ ਨਿਗਾਹ ਰਹੇਗੀ, ਕਿਉਂਕਿ ਪੰਜਾਬ 'ਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਦੋ ਧਿਰਾਂ ਜੇਕਰ ਰਿਵਾਈਵਲ ਦੇ ਵੱਲ ਵਧਦੀਆਂ ਨੇ ਤਾਂ ਸੱਤਾ ਧਿਰ ਦੇ ਲਈ ਸਤਾਈ ਔਖੀ ਹੋ ਸਕਦੀ ਹੈ। dalla ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।